ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਫੇਰ ਹਾਜ਼ਰ ਨੇ ਜਸਮੀਤ ਭਾਟੀਆ ਜੀ। ਹਮੇਸ਼ਾ ਜਸਮੀਤ ਭਾਟੀਆ ਜੀ ਦੇ ਨਾਲ ਅਸੀਂ Canada ਦੇ ਵਿੱਚ ਘੱਟ ਫੀਸ ਵਾਲੇ ਕਾਲਜਸ ਦੀ ਗੱਲ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਬਹੁਤ ਘੱਟ ਫੀਸ ਅਫੋਰਡ ਕਰਦੇ ਨੇ। ਭਾਵੇਂ GIC 20,000 ਤੋਂ ਜ਼ਿਆਦਾ ਹੋ ਗਈ, ਪਰ GIC ਨੂੰ ਤੁਸੀਂ ਖੁਦ ਵਰਤਣਾ ਹੈ। ਸੋ GIC ਤੁਹਾਡੇ ਅਕਾਊਂਟ ਦੇ ਵਿੱਚ ਹੀ ਰਹਿਣੀ ਹੈ ਅਗਰ ਤੁਸੀਂ ਉਹਦੀ ਵਰਤੋਂ ਨਹੀਂ ਕਰਦੇ। ਸੋ ਉਹ ਇੱਕ ਵਾਰ ਦਾ ਜ਼ਰੂਰ ਹੈ ਕਿ $20,000 ਤੁਹਾਨੂੰ GIC 'ਚ ਜਮ੍ਹਾਂ ਕਰਾਉਣੇ ਪੈਣੇ ਨੇ, ਪਰ ਜਿਹੜੀ ਫੀਸ ਹੈ ਉਹ ਗਈ ਤਾਂ ਗਈ। ਸੋ ਕਾਲਜ ਜਸਮੀਤ ਭਾਟੀਆ ਜੀ ਇੱਕ ਲੈ ਕੇ ਆਏ ਨੇ 4,80,000 ਫੀਸ ਦੇ ਨਾਲ। ਪ੍ਰਾਈਵੇਟ ਕਾਲਜ ਹੈ, ਪਰ ਬਹੁਤ ਚੰਗੀ ਰੈਪੂਟੇਸ਼ਨ ਹੈ। ਜਸਮੀਤ ਜੀ ਜ਼ਿਆਦਾ ਸਾਨੂੰ ਜਾਣਕਾਰੀ ਸਾਂਝੀ ਕਰਨਗੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਮੈਨੂੰ ਪਤਾ ਲੱਗਿਆ ਸੀਟਾਂ ਬਹੁਤ ਘੱਟ ਰਹਿ ਗਈਆਂ, ਧੜਾ ਧੜ ਸੀਟਾਂ ਭਰ ਰਹੀਆਂ ਨੇ, 150 ਸੀਟ ਮਈ ਇਨਟੇਕ ਦੀ ਰਹਿ ਗਈ। ਸੋ ਮੈਨੂੰ ਦੱਸੋ ਕਾਲਜ ਬਾਰੇ, 4,80,000 ਦੀ ਫੀਸ ਦੇ ਨਾਲ ਕਿੰਨਾ ਕੁ ਫਾਇਦਾ ਸਟੂਡੈਂਟਸ ਦਾ ਹੋਏਗਾ ਸਾਡੇ?
ਸੋ ਸਟੂਡੈਂਟਸ ਦੇਖੋ, ਕਾਫੀ ਸਾਰੇ ਸਟੂਡੈਂਟਸ ਕੀ ਡਿਮਾਂਡ ਹੈ ਕਿ ਹਮਕੋ ਅਫੋਰਡੇਬਲ ਕਾਲਜ ਚਾਹੀਦਾ ਹੈਗਾ ਸਾਨੂੰ, ਤਾਂ ਉਹ ਸਾਰੇ ਸਟੂਡੈਂਟਸ ਦੀ ਉਸ ਹਿਸਾਬ ਨਾਲ ਜਿਹੜੇ ਬੱਚੇ 15-15 ਲੱਖ, 20-20 ਲੱਖ ਰੁਪਈਆ ਦੇ ਕੇ ਜਾ ਰਹੇ ਨੇ, ਉਹਨਾਂ ਵਾਸਤੇ ਅਸੀਂ ਉਪਰਾਲਾ ਕੀਤਾ ਕਿ ਤੁਸੀਂ 4,80,000 ਰੁਪਇਆ ਸਾਲਾਨਾ ਫੀਸ ਦੇ ਕੇ landmark immigration ਤੋਂ ਤੁਸੀਂ Canada ਜਾ ਸਕਦੇ ਹੋ। ਸੋ ਰਾਈਟ now GIC ਵੱਧ ਗਿਆ, 20,635 ਹੋ ਗਿਆ, ਤਾਂ ਬਹੁਤ ਸਾਰੇ ਬੱਚੇ ਦੇਖ ਰਹੇ ਨੇ ਕਿ ਅਸੀਂ ਵੀ GIC ਵਧਣ ਦੇ ਨਾਲ ਅਸੀਂ ਘੱਟ ਕਾਲਜ ਫੀਸ ਵਾਲੇ ਕਾਲਜ 'ਚ ਜਾਈਏ। ਸੋ ਮੈਨੂੰ ਲੱਗਦਾ ਕਿ ਇਹ ਕਾਫੀ ਜ਼ਿਆਦਾ ਵਧੀਆ ਓਪਰਚੁਨਿਟੀ ਹੈ ਸਟੂਡੈਂਟਸ ਵਾਸਤੇ ਜਿਹੜੇ ਦੇਖਣਾ ਚਾਹੁੰਦੇ ਆ ਕਿ ਉੱਥੇ ਪਹੁੰਚੀਏ ਔਰ ਉਸ ਤੋਂ ਬਾਅਦ ਪਹੁੰਚ ਕੇ ਅਸੀਂ ਡਿਸਾਈਡ ਕਰੀਏ ਕਿ ਅਸੀਂ Canada ਰਹਿਣਾ ਵੀ ਹੈ ਕਿ ਨਹੀਂ ਰਹਿਣਾ, ਕਿਉਂਕਿ ਬਹੁਤ ਸਾਰੇ ਬੱਚੇ ਤਾਂ ਇੱਕ ਇਦਾਂ ਹੀ ਚੈੱਕ ਕਰ ਰਹੇ ਨੇ ਕਿ ਅਸੀਂ Canada 'ਚੋਂ, ਕਾਫੀ ਸਾਰੇ ਬੱਚੇ ਇਦਾਂ ਦੇ, ਕਈ ਦਾ ਕਿਸੇ ਮੈਂ ਅਪਸੈਟ ਹੋ ਗਿਆ, ਕਈ ਦਾ ਮਾਈਂਡ ਸੈਟ ਠੀਕ ਨਹੀਂ ਰਿਹਾ, ਕਾਫੀ ਬੱਚੇ ਇਦਾਂ ਦੇ ਵੀ ਹੈ ਕਿ ਜਿਹੜੇ ਹੋਮ ਸਿਕ ਹੋ ਗਏ, ਉਹਨਾਂ ਨੂੰ ਇਨੀਸ਼ੀਅਲ ਸ਼ੌਕ ਵੀ ਮਿਲਦਾ। ਸੋ ਉਹਨਾਂ ਲਈ ਮੈਨੂੰ ਲੱਗਦਾ ਕਿ ਇਹ ਕਾਲਜ ਕਾਫੀ ਵਧੀਆ ਆਪਸ਼ਨ ਹੈਗੀ ਹੈ, ਕਾਫੀ ਅਫੋਰਡੇਬਲ ਹੈ। ਔਰ ਦੂਸਰੀ ਚੀਜ਼ ਹੈ, ਅਗਲੇ ਸਾਲ ਤੁਸੀਂ ਉੱਥੇ ਪਹੁੰਚ ਕੇ ਡਿਸਾਈਡ ਕਰ ਸਕਦੇ ਹੋ ਕਿ ਤੁਸੀਂ ਕਿਹੜੇ ਪ੍ਰੋਵਿੰਸ 'ਚ ਪੜ੍ਹਨਾ ਹੈ, ਕਿਹੜੇ ਕਾਲਜ 'ਚ ਪੜ੍ਹਨਾ ਹੈ, ਕਿਹੜੀ ਸਿਟੀ 'ਚ ਪੜ੍ਹਨਾ ਹੈ, ਕਿਹੜੇ ਸਟੇਟ 'ਚ ਪੜ੍ਹਨਾ ਹੈ, ਕਿਉਂਕਿ ਤੁਸੀਂ ਇੱਥੋਂ ਤੁਹਾਨੂੰ ਹੱਲੇ ਕੁਝ ਨਹੀਂ ਪਤਾ ਹੁੰਦਾ। ਇੱਥੋਂ ਜਿਹਨੂੰ ਕਹੀਏ ਕਿ ਕੰਸਲਟੈਂਟ ਜਿੱਥੇ ਮਰਜ਼ੀ ਤੁਹਾਨੂੰ ਭੇਜ ਦਿੰਦਾ ਔਰ ਜਿੱਥੇ ਮਰਜ਼ੀ ਤੁਸੀਂ ਚਲੇ ਜਾਂਦੇ ਹੋ, ਕਿਉਂਕਿ ਤੁਹਾਨੂੰ ਲੱਗਦਾ ਕਿ ਤੁਸੀਂ Canada ਸਿਰਫ ਪਹੁੰਚਣਾ ਚਾਹੁੰਦੇ ਹੋ। ਸੋ ਇਹ ਇੱਕ ਬਹੁਤ ਅੱਛੀ ਆਪਸ਼ਨ ਹੈ, ਲੰਡਨ ਸਿਟੀ 'ਚ ਹੈ, ਓਨਟਾਰੀਓ 'ਚ ਬੱਚਿਆਂ ਵਾਸਤੇ। ਸੋ ਲੰਡਨ 'ਚ ਕਾਫੀ ਸਾਰੇ ਹੋਰ ਵੀ ਕਾਲਜਸ ਹੈਗੇ ਆ। ਉਹ 1998 ਦਾ ਕਾਲਜ ਹੈ, 25 ਸਾਲ ਪੁਰਾਣਾ ਕਾਲਜ ਹੈ, ਪ੍ਰੋਪਰ ਬਿਲਡਿੰਗ ਹੈ।
ਇਹ ਲੰਡਨ ਉੱਥੇ ਸ਼ਹਿਰ ਹੈ ਜੀ?
ਹਾਂਜੀ।
ਜਿਵੇਂ ਪੰਜਾਬ 'ਚ ਹਰਿਆਣਾ ਹੈ। ਸੋ ਇਸ ਕਰਕੇ ਲੰਡਨ ਉਹ ਨਹੀਂ, ਇਹ ਲੰਡਨ Canada ਦੇ ਵਿੱਚ ਸ਼ਹਿਰ ਹੈ ਜੀ।
ਹਾਂਜੀ, ਸੋ ਉੱਥੇ ਤੁਸੀਂ ਪ੍ਰੋਪਰ ਕਾਲਜ ਹੈ, ਪ੍ਰੋਪਰ ਬਿਲਡਿੰਗ ਹੈ ਕਾਲਜ ਦੀ ਔਰ ਤੁਸੀਂ ਉੱਥੇ ਜਾ ਕੇ ਮਈ ਇਨਟੇਕ 'ਚ ਜੁਆਇਨ ਕਰ ਸਕਦੇ ਹੋ। ਯੈਸ, ਲਿਮਿਟਿਡ ਸੀਟਸ ਹੈ, ਜਿਵੇਂ ਸੁਰਿੰਦਰ ਜੀ ਨੇ ਕਿਹਾ ਕਿ 150 ਕੁ ਸੀਟ ਹੀ ਸਾਡੇ ਕੋਲ ਹੁਣ ਹੈਗੀ ਹੈ ਮਈ ਇਨਟੇਕ ਲਈ। ਸੋ ਜਲਦ ਤੋਂ ਜਲਦ ਅਪਲਾਈ ਕਰੋ। No application fees, offer letter in 24 hours. ਤੁਸੀਂ ਜਲਦ ਤੋਂ ਜਲਦ ਅਪਲਾਈ ਕਰ ਸਕਦੇ ਹੋ।
ਬਿਲਕੁਲ ਠੀਕ ਹੈ ਜੀ। ਸੋ 150 ਦੇ ਕਰੀਬ ਸੀਟਾਂ ਬਚੀਆਂ ਨੇ ਹਜੇ ਤੱਕ ਮਈ ਇਨਟੇਕ ਦੇ ਲਈ।
ਔਰ ਮਈ ਇਨਟੇਕ ਦੇ ਵਿੱਚ ਤੁਸੀਂ 90413 90412 ਦੇ ਜ਼ਰੀਏ ਜਸਮੀਤ ਭਾਟੀਆ ਜੀ ਦੀ ਟੀਮ ਦੇ ਜ਼ਰੀਏ ਦਾਖਲਾ ਲੈ ਸਕਦੇ ਹੋ। 4 ਲੱਖ 80 ਹਜ਼ਾਰ ਫੀਸ ਹੈ, GIC ਉਨਾ ਹੀ ਹੈ, ਪਰ ਕਿਉਂਕਿ ਫੀਸ ਬਹੁਤ ਘੱਟ ਹੈ ਔਰ ਕਾਲਜ ਬਹੁਤ ਚੰਗਾ ਹੈ, ਜਿਵੇਂ ਜਸਮੀਤ ਜੀ ਦੱਸ ਰਹੇ ਨੇ, ਦੂਸਰੇ ਸਾਲ 'ਚ ਤੁਸੀਂ ਸਰਕਾਰੀ ਕਾਲਜ ਦੇ ਵਿੱਚ ਵੀ ਤਬਦੀਲ ਕਰ ਸਕਦੇ ਹੋ ਔਰ ਇਹਦੇ ਨਾਲ ਨਾਲ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਵੀ ਉਸ ਤੋਂ ਬਾਅਦ ਮਿਲਣਾ ਹੈ। ਸੋ 90413 90412, ਇੱਥੇ ਤੁਸੀਂ ਗੱਲ ਕਰ ਸਕਦੇ ਹੋ। ਜਸਮੀਤ ਜੀ, ਹੁਣ ਸੈਮੀਨਾਰਸ ਦਾ ਦੱਸ ਦਿਓ। landmark immigration ਦੇ ਸੈਮੀਨਾਰਸ ਹੋ ਰਹੇ ਨੇ, ਵੱਡੇ ਵੱਡੇ ਸੈਮੀਨਾਰ ਨੇ। ਜਸਮੀਤ ਜੀ, ਕਿਹੜੀ ਕਿਹੜੀ ਜਗ੍ਹਾ ਹੋ ਰਹੇ?
ਸੋ landmark immigration ਸੈਮੀਨਾਰ ਲੈ ਕੇ ਆ ਰਿਹਾ 16 ਜਨਵਰੀ ਨੂੰ ਚੰਡੀਗੜ੍ਹ 'ਚ ਹੋਟਲ JW Marriott 'ਚ, 17 ਜਨਵਰੀ ਨੂੰ ਹੋਟਲ ਰਾਮਡਾ ਜਲੰਧਰ ਵਿੱਚ ਔਰ 18 ਜਨਵਰੀ ਨੂੰ ਲੁਧਿਆਣਾ ਪਾਰਕ ਪਲਾਜ਼ਾ 'ਚ। ਸੋ ਇਹਨਾਂ ਸੈਮੀਨਾਰਸ ਦਾ ਹਿੱਸਾ ਬਣੋ ਔਰ ਆਪਣੇ ਕੋਈ ਵੀ ਡਾਊਟ ਹੈਗੇ ਆ GIC ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ ਵੀ ਲੈ ਕੇ, ਉਹ ਸਾਰੇ ਕਲੀਅਰ ਕਰੋ।
ਚਲੋ, thank you so much.
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.